ਹਾਂਜੀ, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, Mister and Missus Sibia couple. ਹਾਂਜੀ, ਸਵੇਰ ਦੇ ਵੱਜ ਚੁੱਕੇ ਨੇ ਬਾਈ ਸੱਤ, ਠੀਕ ਆ। ਤੇ ਅੱਜ ਆਪਾਂ ਟਾਈਮ ਨਾਲ ਹੀ ਉੱਠ ਖੜੇ ਕਿਉਂਕਿ ਰਿੱਕੀ ਗਏ ਸੀਗੇ ਰਾਤ ਪਾਰਟੀ ਤੇ, ਉਹ ਹੋ ਗਏ ਸੀਗੇ ਲੇਟ ਤੇ ਆਪਾਂ ਮੌਜ ਨਾਲ, ਠੀਕ ਆ, ਮੈਂ ਤੇ ਜੁਝਾਰ ਟਾਈਮ ਜੇ ਨਾਲ ਹੀ ਸੌਂ ਗਏ ਸੀਗੇ ਮੂਵੀ ਦੇਖ ਕੇ ਵਿਆਹ ਵਾਲੀ, ਤੇ ਆਪਾਂ ਟਾਈਮ ਨਾਲ ਹੀ ਉੱਠ ਖੜੇ, ਠੀਕ ਹੈ। ਤੇ ਅੱਜ ਹੈਗਾ ਸੰਡੇ, ਵੈਸੇ ਸੰਡੇ ਨੂੰ ਆਪਣਾ ਆਫ ਹੁੰਦਾ ਗਾ, ਬਟ ਅੱਜ ਆਪਾਂ ਬੁਟੀਕ ਓਪਨ ਕਰਨਾ ਗਾ ਕਿਉਂਕਿ ਕੰਮ ਆਪਣੇ ਕਾਫੀ ਪਏ ਨੇ। ਤਾਂ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਚਾਹ ਧਰਤੀ ਆ ਆਪਦੀ, ਠੀਕ ਆ। ਅੱਜ ਆਪਾਂ ਪੀਵਾਂਗੇ ਦੁੱਧ 'ਚ ਪੱਤੀ। ਚਾਹ ਰੱਖਤੀ ਆ, ਮੰਮੀ ਡੈਡੀ ਵਰਗੇ ਗਏ ਨੇ ਧਾਰ ਕੱਢਣ, ਠੀਕ ਆ, ਆਉਂਦੇ ਹੋਣੇ ਆ। ਤੇ ਅੱਜ ਵਾਲੇ ਬਲੌਗ ਦੇ ਵਿੱਚ ਆਪਾਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਵੀ ਦੇਣੇ ਨੇ, ਜਿੰਨੇ ਵੀ ਤੁਹਾਡੇ ਐਨੀਵਰਸਰੀ ਦੀ ਪਾਰਟੀ ਨੂੰ ਲੈ ਕੇ ਤੁਹਾਡੇ ਸਵਾਲ ਸੀਗੇ, ਸਾਰਿਆਂ ਦੇ ਅੱਜ ਆਪਾਂ ਤੁਹਾਨੂੰ ਜਵਾਬ ਵੀ ਦੇਣੇ ਆ। ਚਲੋ ਪਹਿਲਾਂ ਆਪਾਂ ਚਾਹ ਪੀ ਲਈਏ, ਫਿਰ ਕਰਦੇ ਹਾਂ ਆਪਾਂ ਅਗਲੀ ਗੱਲਬਾਤ। ਲਓ ਵੀ, ਚਾਹ ਪਾਉਣ ਲੱਗੇ ਹਾਂ ਅੱਜ ਆਪਾਂ ਗਿਫਟਡ ਕੱਪ ਦੇ ਵਿੱਚ, ਠੀਕ ਹੈ, ਜਿਹੜਾ ਕੱਪ ਆਪਾਂ ਨੂੰ ਦੁਕਾਨ ਵਾਲੀਆਂ ਕੁੜੀਆਂ ਨੇ ਗਿਫਟ ਕੀਤਾ ਸੀ ਐਨੀਵਰਸਰੀ ਤੇ, ਇਹਦੇ ਵਿੱਚ ਆਪਾਂ ਚਾਹ ਪਾਉਣ ਲੱਗੇ ਹਾਂ। ਲਓ ਵੀ, ਮੰਮੀ ਵੀ ਆ ਗਈ ਧਾਰ ਕੱਢ ਕੇ। ਆਪਾਂ ਬਣਾ ਲਈ ਚਾਹ, ਨਵੇਂ ਕੱਪ 'ਚ ਪਾਈ ਅੱਜ ਆਪਾਂ ਚਾਹ। ਲਓ ਵੀ। ਲਓ ਜੀ, ਆਪਾਂ ਹੋ ਗਏ ਰੈਡੀ ਸ਼ੈਡੀ, ਤਿਆਰ ਹੋ ਗਏ ਆਪਾਂ, ਠੀਕ ਹੈ। ਰਿੱਕੀ ਵੀ ਰੈਡੀ ਹੋ ਗਿਆ। ਮੰਮੀ ਦੇਖਦੇ ਆ ਕੀ ਕਰਦੇ ਆ। ਜੁਝਾਰ ਦੇਖਦੇ ਆ ਉੱਠਿਆ ਕਿ ਨਹੀਂ ਉੱਠਿਆ। ਜੁਝਾਰ ਉੱਠਿਆ ਨਹੀਂ ਗਾ ਹਲੇ? ਇਹ ਕੀ ਕਰੀ ਜਾਂਦਾ?
ਇਹਦੀ ਚੇਪੀ ਗਵਾਚ ਗਈ, ਕਹਿੰਦਾ ਦਾਦਾ ਜੀ ਪੁੱਠੇ ਕੰਮ ਕਰਦੇ, ਮੇਰੀ ਚੇਪੀ ਲੈ ਗਏ।
ਕੀ ਕਰਦਾ? ਮੇਰੀ ਚੇਪੀ ਲੈ ਗਏ।
ਕਹਿੰਦਾ ਚਾਲੀ ਰੁਪਏ ਦੇ, ਕਹਿੰਦਾ ਦੇ ਤੂੰ ਲੈ ਲਾ।
ਅੱਛਾ। ਲਓ ਬਈ ਮਿੱਤਰੋ, ਤਿੰਨੇ ਪਾਰਟੀਆਂ ਰੈਡੀ ਹੋ ਗਈਆਂ, ਮਾਂ ਪੁੱਤ ਤੇ ਇਹਦਾ ਡੈਡੀ।
ਯੈਸ। ਮੈਂ ਠੰਡ ਲੱਗੀ ਨਹੀਂ ਪਤਾ ਨੀ।
ਠੰਡ ਵੈਸੇ ਆ ਹੁਣ ਧੁੱਪੇ ਬੈਠੋਗੇ ਨਾ,
ਜੀ ਕਰਦਾ ਪੂਰਾ ਲੈ ਕੇ ਪਿਆ ਧੁੱਪੇ। ਪਤਾ ਨੀ ਸੁੱਤਾ ਨਹੀਂ ਨਾ ਰਾਤ।
ਸ਼ਾਇਦ ਤਾਂ ਵੀ ਹੋ ਸਕਦਾ।
ਲੇਟ ਸੁੱਤਾ ਮੈਂ ਬਹੁਤ ਤੇ ਇੱਕ ਵਜੇ ਸੁੱਤੇ ਸੀਗੇ, ਚਾਰ ਪੰਜ ਵਜੇ ਉੱਠ।
ਬਸ ਠੀਕ ਆ, ਬਾਕੀ ਉਹ ਵੀ ਬਗਾਨੇ ਥਾਂ ਨੀਂਦ ਨਹੀਂ ਆਉਂਦੀ ਹੁੰਦੀ, ਇਹੀ ਪੰਗਾ ਪੈਂਦਾ। ਚਲੋ ਆਪਾਂ ਹੁਣ ਤਿਆਰ ਸ਼ਿਆਰ ਹੋ ਕੇ ਸਮਾਨ ਗੱਡੀ 'ਚ ਰੱਖ ਕੇ, ਠੀਕ ਹੈ, ਸੂਏ ਸੂਏ ਪੈ ਕੇ, ਸੂਏ ਨਹੀਂ ਨਾਲੇ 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 ਪੈ ਕੇ ਹੁਣ ਆਪਾਂ ਪਹੁੰਚ ਚੁੱਕੇ ਆ ਮੇਨ ਰੋਡ ਤੇ।
ਹੂੰ।
ਇੱਥੋਂ ਆਪਾਂ ਜਾਵਾਂਗੇ ਸਿੱਧਾ ਆਪਦੀ ਰੋਜੀ ਰੋਟੀ ਤੇ, ਠੀਕ ਹੈ ਨਾ। ਚਲੋ ਜੀ,
ਨਹੀਂ ਹੋਈ ਤਾਂ ਲਾ
ਲਾਈਨਿੰਗ ਲਾ ਦਾਂ ਕਮੀਜ਼ਾਂ 'ਚ ਕੱਲੀਆਂ 'ਚ।
ਕੱਲੀਆਂ ਕਮੀਜ਼ਾਂ ਕਮੀਜ਼ਾਂ ਚਲਾ
ਲਓ ਬਈ, ਮੰਮੀ ਹੋਰੇ ਆਏ ਸੀ ਬੁਟੀਕ ਤੇ ਅੱਜ। ਮੰਮੀ ਵਰਗੇ ਜਾ ਰਹੇ ਨੇ ਭੂਆ ਕੋਲੇ ਨੰਗਲਾਂ ਮਿਲਣ। ਜੁਝਾਰ ਨੂੰ ਲੈ ਕੇ ਜਾਂਦੇ ਨੇ ਮੰਮੀ ਵਰਗੇ ਨਾਲ, ਇਹ ਨਾਲ ਜਾਂਦਾ ਡੈਡੀ। ਡੈਡੀ ਦੇਖੋ, ਡੈਡੀ ਤੇ ਗੁੰਤਾਜ ਆਏ ਨੇ। ਆ ਗੁੰਤਾਜ ਦੇਖ ਲਓ, ਲੈ ਲੈ ਲੈ, ਦੇਖ ਲਓ ਕਿਵੇਂ ਕਰਦਾ।
ਆ ਦੇਖਿਓ, ਮੈਨੂੰ ਚਿੰਬੜਦਾ ਨਾਲ ਉਹ ਕਰਦਾ।
ਚੱਲਣਾ ਓਏ ਨਾਲ ਚੱਲਣਾ।
ਜਾਓ ਵਗ ਜਾਓ ਦਾਦਾ ਦਾਦੀ ਨਾਲ। ਹੈਂ, ਹਾ ਹਾ ਹਾ।
ਪੁੱਤ ਫਿਰ ਤੂੰ ਰੋਣ ਲੱਗ।
ਜਾ ਵਗ ਜਾਓ, ਭੱਜੋ ਭੱਜੋ, ਜਾਓ ਦਾਦੀ ਨਾਲ ਵਗ ਜਾਓ, ਜਾਓ ਭੱਜੋ। ਦਾਦੀ ਨਾਲ ਜਾਂਦਾ ਇਹ ਵੀ। ਕਹਿੰਦਾ ਮੈਂ ਮੇਰੇ ਵੀਰੇ ਨਾਲ ਜਾਣਾਗਾ, ਕਹਿੰਦਾ ਵੀਰੇ ਨਾਲ ਜਾਣਾ, ਕਹਿੰਦਾ ਮੰਮਾ।
ਚੱਲੀਏ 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 ਪੁੱਤ। ਹਾਂ।
ਜਾ ਭੱਜ ਜਾ ਭੱਜ ਜਾ। ਲੋ ਬਈ, ਬਾਲ ਜੇ ਖਲਾਰੀ ਫਿਰਦੀ ਆ ਮੈਂ ਵੀ ਅੱਜ, ਕਿਉਂਕਿ ਅੱਜ ਨਾ ਯਾਰ ਬਹੁਤ ਥੱਕੇ ਪਏ ਆ। ਰਿੱਕੀ ਮੈਨੂੰ ਲੱਗਦਾ ਮੂਵੀ ਦੇਖ ਰਹੇ ਆ, ਚਲੋ ਦੇਖਦੇ ਆ, ਗੱਡੀ 'ਚ ਨੇ ਉਹ ਬੈਠੇ ਆ, ਦੇਖਦੇ ਆ ਕੀ ਕਰੀ ਜਾਂਦੇ ਨੇ। ਆ ਦੇਖ ਲਓ, ਮੌਜ ਨਾਲ ਸੁੱਤੇ ਪਏ ਨੇ।
ਬੜਾ ਔਖਾ ਮੈਂ ਵੀ।
ਕੀ ਹੋਇਆ?
ਨੀਂਦ ਸੁਸਤ ਬੜੀ ਹੋਈ ਪਈ ਆ।
ਫਿਰ ਰਾਤ ਨੂੰ ਨੀਂਦ ਨਹੀਂ ਆਉਣੀ ਮੋਟੋ, ਹੁਣ ਨਾ ਸੋਵੋ।
ਉਹ ਨਾ ਆਵੇ ਮੈਂ ਵੀ ਔਖਾ ਵਾਲਾ ਸਰੀਰ ਹੁਣ ਅੱਖੀ ਵਿੱਚ ਜਾਂਦੀਆਂ।
ਹਾਂ ਬਾ ਠੀਕ ਆ ਠੀਕ ਆ, ਸੌਂ ਜਾਓ, ਕੋਈ ਗੱਲ ਨਹੀਂ, ਘੰਟਾ ਕੁ ਸੌਂ ਜਾਓ।
ਘੰਟਾ ਕੁ ਸੌਂ ਜਾ।
ਮੈਂ ਵੀ ਜੁਝਾਰ ਕੋਲੇ ਜਾਨੀ ਆ।
ਮੈਨੂੰ ਲਿਆ ਦੇ ਉੱਤੇ ਦੇਣ ਨੂੰ ਕੁਛ।
ਇੱਥੇ ਤਾਂ ਕੀ, ਇੱਥੇ ਧੁੱਪ ਵਧੀਆ ਲੱਗ ਰਹੀ ਹੈ, ਕੀ ਲੈਣਾ, ਗਰਮੀ ਲੱਗੂ।
ਚੱਲ ਚੰਗਾ।
ਜੇ ਚਾਹੀਦਾ ਤਾਂ ਲਿਆ ਦਿੰਨੀ ਕਿ ਨਹੀਂ?
ਟਾਕੀ ਇੰਨੀ ਖੁੱਲੀ ਛੱਡ ਜਾ ਬਸ।
ਠੀਕ ਆ, ਓਕੇ ਬਾਏ। ਲਓ ਵੀ, ਰਣਵਿੰਦਰ ਸਿੰਘ ਜੀ ਸੌਂ ਰਹੇ ਨੇ। ਇਹ ਰਾਤ ਪਾਰਟੀ ਤੇ ਸੀਗੇ, ਫਿਰ ਤੁਹਾਨੂੰ ਪਤਾ ਹੀ ਆ ਨੀਂਦ ਨੂੰਦ ਕਿੱਥੇ ਆਉਂਦੀ, ਉੱਥੇ ਥੋੜਾ ਜਿਹਾ ਨੀਂਦ ਦਾ ਚੱਕਰ ਪਈ ਜਾਂਦਾ ਗਾ ਹਨਾ। ਹੁਣ ਆਪਾਂ ਚੱਲੇ ਆਂ, ਜੁਝਾਰ ਉੱਪਰ ਸੁੱਤਾ ਪਿਆ ਗਾ, ਬੇਅੰਤ ਚਲੀ ਗਈ ਸੀ, ਹਰਪ੍ਰੀਤ ਰਹਿ ਗਈ ਆ, ਉਹ ਆਪਦਾ ਕੰਮ ਕੰਪਲੀਟ ਕਰੀ ਜਾਂਦੀ ਆ, ਫਿਰ ਜਾਵਾਂਗੇ ਆਪਾਂ ਇਕੱਠੇ ਹੀ ਜਾਵਾਂਗੇ ਮੈਨੂੰ ਲੱਗਦਾ ਮੈਂ ਤੇ ਹਰਪ੍ਰੀਤ ਅੱਜ। ਕੰਮ ਕੰਪਲੀਟ ਕਰੀ ਜਾਂਦੀ ਯੈਲੋ ਸੂਟ ਆਪਣਾ। ਲਓ ਵੀ ਮਿੱਤਰੋ, ਸੂਟ ਆਏ ਸੀ ਸਟਿਚਿੰਗ ਵਾਸਤੇ, ਇਹ ਹੋ ਗਏ ਕੰਪਲੀਟ। ਸੱਤ ਸੂਟ ਸੀਗੇ ਇਹਨਾਂ ਦੇ, ਫੜਨ ਆ ਰਹੇ ਆ ਦੀਦੀ ਵਰਗੇ। ਆਪਾਂ ਰੈਡੀ ਕਰਕੇ ਰੱਖਤੇ ਆ, ਬਸ ਹੁਣ ਡਿਸਪੈਚ ਕਰ ਦਾਂਗੇ ਇਹਨਾਂ ਨੂੰ। ਤੇ ਆਹ ਦੀਦੀ ਦਾ, ਦੀਦੀ ਕੋਲ ਦੁਪੱਟਾ ਪਿਆ ਸੀ, ਸੂਟ ਲੈ ਕੇ ਆਈ ਸੀ, ਆਪਾਂ ਵਰਕ ਕਰਵਾਤਾ ਸੀਗਾ ਸਲਵਾਰ ਤੇ। ਤੇ ਅੱਜ ਆ ਸਾਰਾ ਜਿੰਨਾ ਕੱਲ੍ਹ ਖਿਲਾਰਾ ਸੀਗਾ ਆਪਣਾ ਸਾਰਾ ਸੈੱਟ ਕਰਤਾ, ਠੀਕ ਹੈ। ਆ ਵੀ ਵਰਕ ਹੋ ਕੇ ਆਇਆ ਸੂਟ ਨਵਾਂ। ਜੁਝਾਰ ਨੂੰ ਮੈਂ ਨੀਚੇ ਚੱਕ ਲਈ, ਸੁੱਤਾ ਪਿਆ ਸੀਗਾ ਉੱਪਰ, ਕਿਉਂਕਿ ਕੁੜੀ ਨੇ ਵੀ ਜਾਣਾ ਦੂਜੀ ਨੇ। ਪਹਿਲਾਂ ਤਾਂ ਉਹ ਨਿਗਾਹ ਰੱਖੀ ਜਾ ਰਹੀ ਸੀਗੀ, ਫਿਰ ਮੈਂ ਕਿਹਾ ਚੱਲ ਮੈਂ ਚੱਕ ਲਿਆਉਣੀ ਆ ਨੀਚੇ। ਮੈਂ ਨੀਚੇ ਚੱਕ ਲਈ ਕਿਉਂਕਿ ਟਾਈਮ ਹੋ ਗਿਆ ਉਹਦਾ ਜਾਣ ਦਾ, ਕੁੜੀ ਦਾ, ਉਹਨੇ ਵੀ ਜਾਣਾ ਗਾ, ਕੰਮ ਕੰਪਲੀਟ ਕਰਤਾ ਸੀਗਾ ਉਹਨੇ ਆਪਦਾ। ਤੇ ਬਾਕੀ ਆਪਾਂ ਬੁਟੀਕ 'ਤੇ ਆਵਾਂਗੇ ਸੁਬਾਹ, ਬਸ ਮੇਰਾ ਥੋੜ੍ਹਾ ਜਿਹਾ ਕੰਮ ਆ, ਉਹ ਮੈਂ ਕੰਪਲੀਟ ਕਰਨਾ। ਲਓ ਵੀ ਜੁਝਾਰ ਜੀ ਸੋ ਰਹੇ ਨੇ, ਠੀਕ ਆ, ਸੌਂ ਗਿਆ ਸੀਗਾ, ਨੀਚੇ ਲਿਆਈ, ਹੁਣ ਮੈਂ ਬਾਕਰ 'ਚ ਪਾਤਾ ਉਹਨੂੰ ਵੀ ਚੱਲ ਇੱਥੇ ਪੈ ਜਾਊਗਾ। ਬਾਕੀ ਬਈ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਸੀਗੇ ਆਪਾਂ ਸਾਰੇ, ਜਿੰਨੇ ਵੀ Anniversary ਨੂੰ ਲੈ ਕੇ ਤੁਹਾਡੇ ਸਵਾਲ ਜਵਾਬ ਸੀਗੇ ਹਨਾ, ਤਾਂ ਮੈਂ ਸੋਚਿਆ ਵੀ ਜ਼ਰੂਰ ਤੁਹਾਡੇ ਜਿੰਨੇ ਵੀ ਸਵਾਲ ਨੇ ਸਾਰਿਆਂ ਦੇ ਰਿਪਲਾਈ ਕੀਤੇ ਜਾਣ ਹਨਾ।
ਤੇ ਉਹ ਤੁਸੀਂ ਬਲੌਗ ਦੇ ਉੱਤੇ ਦੱਸਿਆ ਹੋਇਆ ਹੈਗਾ ਬਲੌਗ ਦੇ ਵਿੱਚ, ਠੀਕ ਹੈ। ਤਾਂ ਮੈਂ ਬਲੌਗ ਦੇ ਸਾਰੇ ਕੁਐਸਚਨ ਪੜ੍ਹਦੀ ਹਾਂ। ਤੇ ਹਾਂਜੀ, ਇੱਕ ਕੁੜੀ ਨੇ ਕਿਹਾ ਸੀਗਾ ਜੀ ਵੀ happy marriage anniversary both of you, ਰੱਬ ਹੀ ਹਮੇਸ਼ਾ ਤੁਹਾਨੂੰ ਖੁਸ਼ ਰੱਖੇ, ਠੀਕ ਹੈ, ਮੰਮੀ ਪਾਪਾ ਨੂੰ ਵੀ ਲੈ ਕੇ ਆਉਣਾ ਸੀ ਜੀ ਨਾਲ, ਠੀਕ ਹੈ। ਇਹ ਕੁਐਸਚਨ ਸੀਗਾ ਜੀ ਇੱਕ ਤੁਹਾਡਾ ਇਹ ਸਵਾਲ ਸੀਗਾ, ਠੀਕ ਹੈ। ਤੇ ਦੂਸਰਾ ਬਈ ਤੁਹਾਡਾ ਸੀਗਾ, ਇੱਕ ਕੁੜੀ ਨੇ ਸਪੈਸ਼ਲ ਕਿਹਾ ਸੀਗਾ ਵੀ ਮੰਮੀ ਦਾ ਜਵਾਬ ਬਹੁਤ ਵਧੀਆ ਲੱਗਿਆ ਸੀ, ਮੰਮੀ ਨੇ ਇਹ ਵਾਲੇ ਬਲੌਗ 'ਚ ਐਂ ਕਿਹਾ ਸੀ ਵੀ ਹੁਣ ਵਾਲੀਆਂ ਤਾਂ ਪਹਿਲਾਂ ਹੀ ਟੱਫ ਲੈਂਦੀਆਂ ਨੇ, ਤਾਂ ਉਹ ਕੁੜੀ ਕਹਿੰਦੀ ਮੈਨੂੰ ਬਹੁਤ ਫਨੀ ਲੱਗਿਆ, thank you ਬਈ। ਆਪਣੇ ਤੁਹਾਨੂੰ ਪਤਾ ਹੀ ਹੈ ਘਰਾਂ ਦੇ ਵਿੱਚ ਪੰਜਾਬੀਆਂ ਮੰਮੀਆਂ ਆਈ ਹੁੰਦੀਆਂ ਨੇ, ਸਿੱਧੇ ਹੀ ਬੋਲਦੀਆਂ ਹੁੰਦੀਆਂ ਨੇ। ਤੇ ਹਾਂਜੀ, ਇੱਕ ਕੁੜੀ ਨੇ ਫਿਰ ਇੱਕ ਕੀਤਾ ਸੀ, ਕਮੈਂਟ ਕੀਤਾ ਸੀ ਵੀ ਤੁਹਾਡੇ ਮਦਰ ਇਨ ਲਾਅ ਤੇ ਪੇਕੇ ਫੈਮਿਲੀ ਕਿਉਂ ਨਹੀਂ ਬੁਲਾਈ, ਇੰਨਾ ਵਧੀਆ ਪ੍ਰੋਗਰਾਮ ਰੱਖਿਆ ਸੀ, ਵੈਸੇ ਬੁਲਾਉਣਾ ਚਾਹੀਦਾ ਸੀ ਉਹਨਾਂ ਨੂੰ, ਠੀਕ ਹੈ। ਤੇ ਇੱਕ ਬਈ ਬਾਕੀ ਸਾਰਿਆਂ ਨੇ, ਹਾਂਜੀ, ਇੱਕ ਕੁੜੀ ਦਾ ਸਵਾਲ ਸੀਗਾ ਵੀ ਤੁਸੀਂ ਰਿੱਕੀ ਵੀਰੇ ਨੂੰ ਕੀ ਗਿਫਟ ਦਿੱਤਾ ਗਾ, ਉਹ ਵੀ ਦਿਖਾ ਦਿਓ ਦੀਦੀ, ਠੀਕ ਹੈ ਜੀ। ਬਾਕੀ ਮੈਰਿਜ ਐਨੀਵਰਸਰੀ ਦੀਆਂ ਵਧਾਈਆਂ ਦਿੱਤੀਆਂ ਸੀ ਸਾਰਿਆਂ ਨੇ, thank you so ਮੱਚ, ਸਭ ਦਾ ਬਹੁਤ ਬਹੁਤ ਧੰਨਵਾਦ ਦਿਲੋਂ, ਠੀਕ ਹੈ ਜੀ। ਤੇ ਕਹਿੰਦੇ ਇੱਕ ਕੁੜੀ ਨੇ ਕਿਹਾ ਸੀ ਪਵਿੱਤਰ ਰਸੋਈ ਸਾਡੇ ਪਿੰਡ ਦਾ, okay by, thank you so much. ਤੇ ਇੱਕ ਕੁੜੀ ਨੇ ਕਿਹਾ ਸੀਗਾ ਵੀ ਡੀਅਰ ਤੁਹਾਡੀ ਲਵ ਮੈਰਿਜ ਹੋਈ ਆ ਕਿ ਅਰੇਂਜ ਮੈਰਿਜ, ਪਲੀਜ਼ ਦੱਸਿਓ। ਵੈਸੇ ਤਾਂ ਮੈਂ ਇਹ ਪਾਇਆ ਹੋਇਆ ਹੈਗਾ ਬਲੌਗ ਸਪੈਸ਼ਲੀ ਬਣਾ ਕੇ, ਸਾਡੇ ਚੈਨਲ 'ਤੇ ਤੁਸੀਂ ਜਾ ਕੇ ਪਿਛਲੇ ਬਲੌਗ ਦੇਖ ਸਕਦੇ ਹੋ, ਉਹਦੇ ਵਿੱਚ ਪ੍ਰੋਪਰ ਇੱਕ ਬਲੌਗ ਪਾਇਆ ਹੋਇਆ ਵੀ ਸਾਡੀ ਲਵ ਮੈਰਿਜ ਆ ਜਾਂ ਅਰੇਂਜ ਮੈਰਿਜ ਸੀ। ਇੱਕ ਕੁੜੀ ਦਾ ਸਵਾਲ ਸੀਗਾ ਕਿ ਤੁਸੀਂ ਡਿੱਖ ਪਿੰਡ ਤੋਂ, ਠੀਕ ਹੈ। ਤੇ ਤਾਂ ਖੈਰ ਕਿੰਨੀ ਕਿਊਟ ਬੇਬੀ ਹੈ, ਪਰ ਉਸ ਬੱਚੀ ਨੂੰ ਪ੍ਰੋਪਰ ਡਰੈਸਅਪ ਨਹੀਂ ਕੀਤਾ, ਹੇਅਰ ਵੀ ਮੈਸੀ ਸੀ। ਓਕੇ, ਤਕਦੀਰ ਕਹਿੰਦੇ ਹੋ ਤੁਸੀਂ। ਆਪਣੀ ਫੈਮਿਲੀ ਨੂੰ ਵੀ ਲੈ ਕੇ ਜਾਂਦੇ। Happy marriage anniversary, happy marriage anniversary. ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਹੀ ਜ਼ਿਆਦਾ ਪੁੱਛਣ ਵਾਲਾ ਸਵਾਲ, ਪੇਕੇ ਫੈਮਿਲੀ ਨੂੰ ਕਿਉਂ ਨਹੀਂ ਬੁਲਾਇਆ, ਸਹੁਰਾ ਫੈਮਿਲੀ ਨੂੰ ਕਿਉਂ ਨਹੀਂ ਲੈ ਕੇ ਗਏ, ਇੰਨਾ ਵਧੀਆ ਪ੍ਰੋਗਰਾਮ ਸੀ, ਦੋਨਾਂ ਫੈਮਲੀਆਂ ਨੂੰ ਬੁਲਾਉਣਾ ਚਾਹੀਦਾ ਸੀ, ਠੀਕ ਹੈ। ਮੰਮੀ ਪਾਪਾ ਨੂੰ ਤੁਸੀਂ ਕਿਉਂ ਨਹੀਂ ਨਾਲ ਲੈ ਕੇ ਗਏ, ਠੀਕ ਹੈ, ਕਿਉਂ ਨਹੀਂ ਬੁਲਾਇਆ, ਤੁਹਾਨੂੰ ਬੁਲਾਉਣਾ ਚਾਹੀਦਾ ਸੀ। ਹਾਂਜੀ, ਸਭ ਤੋਂ ਪਹਿਲਾਂ ਬਈ ਮੈਂ ਤੁਹਾਨੂੰ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਆਪਾਂ ਜਿੰਨੇ ਵੀ ਆਹ ਫੈਮਲੀਜ਼ ਦੇ ਵਿੱਚ ਰਹਿੰਦੇ ਹਾਂ, ਠੀਕ ਹੈ, ਮੈਂ ਸੋਸ਼ਲ ਮੀਡੀਆ 'ਤੇ ਆਈ ਹਾਂ, ਠੀਕ ਹੈ, ਬਟ ਆਪਣੇ ਪੇਰੈਂਟਸ, ਜਿਵੇਂ ਸਾਡੇ ਮੰਮੀ ਡੈਡੀ ਨੇ ਜਿਹੜੇ ਮੇਰੇ ਡਿੱਖਾਂ ਵਾਲੇ ਵੀ ਅਤੇ ਮੇਰੇ ਘੁੰਸਾਂ ਵਾਲੇ ਮੰਮੀ ਡੈਡੀ ਵੀ, ਠੀਕ ਆ। ਮੰਮੀ ਡੈਡੀ ਨੂੰ ਐਵੇਂ ਹੁੰਦਾ ਗਾ ਵੀ ਜਦੋਂ ਆਪਣਾ ਫਰੈਂਡ ਸਰਕਲ ਹੁੰਦਾ ਗਾ ਤਾਂ ਮੰਮੀ ਵਰਗੇ ਸੋਚਦੇ ਆ ਵੀ ਪੁੱਤ ਵੀ ਤੁਸੀਂ ਆਪਦਾ ਇੰਜੋਏ ਕਰੋ, ਅਸੀਂ ਉੱਥੇ ਕੀ ਕਰਾਂਗੇ। ਕਿਉਂਕਿ ਮੰਮੀ ਵਰਗੇ ਕਹਿ ਦਿੰਦੇ ਨਾ ਪੁੱਤ ਅਸੀਂ ਨੱਚਣਾ ਟੱਪਣਾ ਗਾ, ਫਿਰ ਅਸੀਂ ਉਹਦੀ ਵਾਪਸ ਭੱਜਾਂਗੇ, ਠੀਕ ਆ, ਵੀ ਕੋਈ ਗੱਲ ਨਹੀਂ ਤੁਸੀਂ ਆਪਦਾ ਇੰਜੋਏ ਕਰੋ। ਇਹ ਹਰ ਇੱਕ ਫੈਮਿਲੀ ਦੀ ਇੱਕ ਅੰਡਰਸਟੈਂਡਿੰਗ ਹੁੰਦੀ ਆ, ਹੈ ਨਾ, ਆਪਣੇ ਵੀ ਹੁੰਦਾ ਉਹ। ਕਾਫੀ ਜਣੇ ਤੁਹਾਡੇ ਆਪਣੇ ਕਾਫੀ ਜਣੇ ਹੋਣੇ ਆ, ਠੀਕ ਆ, ਵੀ ਆਪਾਂ ਬਾਹਰ ਜਾਂਦੇ ਹਾਂ, ਅਸੀਂ ਹਮੇਸ਼ਾ ਮੰਮੀ ਡੈਡੀ ਨੂੰ ਪੁੱਛਦੇ ਹਾਂ, ਵੱਡੇ ਵੀਰੇ ਹੋਰੀ ਵੀ, ਅਸੀਂ ਵੀ, ਵੀ ਮੰਮੀ ਆਪਾਂ ਡਿਨਰ ਕਰਕੇ ਆਈਏ। ਸਾਡੇ ਮੰਮੀ ਡੈਡੀ ਲਾਈਕ ਨਹੀਂ ਕਰਦੇ ਬਾਹਰ ਖਾਣਾ ਖਾਣਾ, ਖਾਂਦੇ ਨਹੀਂ ਆ ਉਹ, ਠੀਕ ਹੈ। ਉਹ ਘਰੇ ਖਾਣਾ ਖਾਣਾ, ਸਾਦਾ ਖਾਣਾ ਖਾਂਦੇ ਆ। ਬਟ ਜਦੋਂ ਮੈਂ ਮੰਮੀ ਡੈਡੀ ਨੂੰ ਇਹ ਗੱਲ ਕਹੀ ਸੀ ਵੀ ਮੰਮੀ ਸਾਰੇ ਸਵਾਲ ਕਰ ਰਹੇ ਸੀ, ਤਾਂ ਮੰਮੀ ਵਰਗੇ ਕਹਿੰਦੇ ਵੀ ਕੋਈ ਨਾ, ਆਪਾਂ ਜਦੋਂ ਫੇਰ ਹੋਈ ਫੇਰ ਆਪਾਂ ਅਸੀਂ ਵੀ ਵਗ ਜਾਂਗੇ, ਜੇ ਤੁਹਾਨੂੰ ਲੋਕ ਪੁੱਛਦੇ ਆ, ਹੈ ਨਾ, ਵੀ ਤੁਹਾਨੂੰ ਨਾ ਪੁੱਛਣ, ਇਹ ਚੀਜ਼ ਹੁੰਦੀ ਆ। ਬਟ ਤੁਸੀਂ ਦੇਖਦੇ ਹੋ ਸਾਡੇ ਬਲੌਗ ਡੇਲੀ ਵੀ ਇੱਦਾਂ ਦੀ ਗੱਲ ਨਹੀਂ। ਹੁਣ ਮੈਂ ਡਿੱਖਾਂ ਵਾਲੇ ਮੰਮੀ ਡੈਡੀ ਨੂੰ ਵੀ ਕਿਹੜਾ ਇਨਵਾਈਟ ਨਹੀਂ ਸੀ ਕੀਤਾ, ਇਨਵਾਈਟ ਕੀਤਾ ਸੀ। ਮੰਮੀ ਡੈਡੀ ਦੀ ਵੀ ਕੀ ਸੋਚ ਆ, ਬਸ ਮੰਮੀ ਡੈਡੀ ਵੀ ਖੁਸ਼ ਨਹੀਂ ਹੁੰਦੇ ਉਹ ਆ ਕੇ, ਮੈਂ ਸਹੀ ਗੱਲ ਤੁਹਾਨੂੰ ਦੱਸਾਂ, ਕਿਉਂਕਿ ਨਾ ਤਾਂ ਉਹ ਬਾਹਰ ਖਾਣਾ ਖਾ ਕੇ ਖੁਸ਼ ਨੇ। ਮੇਰੇ ਡੈਡੀ ਤਾਂ ਚਾਹੇ ਵਿਆਹ ਹੋਵੇ, ਚਾਹੇ ਚਾਚੇ ਕੇ ਘਰੇ ਵਿਆਹ ਹੋਵੇ, ਸਾਡੇ ਘਰੇ ਹੀ ਰੋਟੀ ਬਣਾਉਂਦੇ ਆ, ਫਿਰ ਵੀ ਸਾਦੀ ਰੋਟੀ, ਜਮਾਂ ਸਿੰਪਲ ਰੋਟੀ ਖਾਂਦੇ ਆ, ਨਾ ਬਾਹਰ ਖਾਣਾ ਖਾਂਦੇ ਆ, ਨਾ ਡੈਡੀ ਨੂੰ ਮੇਰੇ ਨੂੰ ਡੀ ਜੇ ਪਸੰਦ ਆ, ਠੀਕ ਆ। ਕਿਉਂਕਿ ਮੇਰੇ ਵਿਆਹ 'ਤੇ ਵੀ ਬਾਈ ਜਾਗੋ 'ਤੇ ਡੀ ਜੇ ਨਹੀਂ ਸੀ ਲੱਗਿਆ, ਵਿਆਹ ਵਾਲੇ ਦਿਨ ਸੀਗਾ ਡੀ ਜੇ, ਫਿਰ ਵੀ ਡੈਡੀ ਆਪਦਾ ਕੰਮ ਹੀ ਕਰ ਰਹੇ ਸੀਗੇ ਬਾਹਰ। ਸਾਡੇ ਜਿਹੜਾ ਹੈਗਾ ਗਾ ਇਹ ਥੋੜ੍ਹਾ ਜਿਹਾ ਹੈਗਾ, ਤੁਹਾਡੇ ਵੀ ਕਾਫੀ ਜਾਣਿਆਂ ਦੇ ਹੋਣਾ ਗਾ, ਜ਼ਰੂਰ ਕਮੈਂਟ ਕਰਿਓ। ਤਾਂ ਕਰਕੇ ਸਹੁਰੇ ਵਾਲੇ ਮੰਮੀ ਡੈਡੀ ਕਿਉਂ ਨਹੀਂ ਆਏ ਉਹ ਵੀ ਤੁਹਾਨੂੰ ਮੈਂ ਦੱਸਦਾ। ਮੰਮੀ ਡੈਡੀ ਨੂੰ ਵੀ ਬਾਹਰ ਘੱਟ ਜਾ ਕੇ ਖੁਸ਼ ਨੇ, ਘਰੇ ਰਹਿ ਕੇ ਵੱਧ ਖੁਸ਼ ਨੇ। ਤਾਂ ਮੰਮੀ ਡੈਡੀ ਜਿਵੇਂ ਖੁਸ਼ ਨੇ ਤਾਂ ਆਪਾਂ ਉਹਨਾਂ ਨੂੰ ਉਵੇਂ ਹੀ ਖੁਸ਼ ਰੱਖਦੇ ਹਾਂ, ਠੀਕ ਹੈ। ਦੂਸਰੀ ਗੱਲ, ਡਿੱਖਾਂ ਵਾਲੇ ਮੰਮੀ ਡੈਡੀ ਉਹ ਤਾਂ ਜਮੀ ਬਾਹਰ ਜਾ ਕੇ ਨਹੀਂ ਖੁਸ਼ ਹੈਗੇ, ਭੋਰਾ ਵੀ ਨਹੀਂ। ਬਸ ਹਾਂ, ਗੁਰਦੁਆਰਾ ਸਾਹਿਬ ਲੈ ਜਾਓ ਉਹਨਾਂ ਨੂੰ, ਉਹ ਬਹੁਤ ਖੁਸ਼ ਨੇ। ਇੱਥੋਂ ਵਾਲੇ ਮੰਮੀ ਡੈਡੀ ਵੀ ਉੱਥੇ ਜ਼ਰੂਰ ਸਾਡੇ ਨਾਲ ਜਾਂਦੇ ਆ, ਹੱਸ ਕੇ ਜਾਂਦੇ ਆ, ਡੈਡੀ ਵੀ ਜਾਂਦੇ ਆ, ਮੰਮੀ ਵੀ ਜਾਂਦੇ ਆ। ਪਰ ਜਿਹੜੀਆਂ ਪਾਰਟੀਜ਼ ਹੁੰਦੀਆਂ ਨੇ, ਡੈਡੀ ਮੰਮੀ ਨੂੰ ਐਂ ਲੱਗਦਾ ਹੁੰਦਾ ਵੀ ਇਹ ਪੁੱਤ ਤੁਹਾਡੇ, ਤੁਸੀਂ ਨੌਜਵਾਨ ਹੋ, ਇਹ ਤੁਹਾਡੇ ਲਈ ਬਣੀਆਂ ਨੇ, ਅਸੀਂ ਜਾ ਕੇ ਕੀ ਕਰਾਂਗੇ, ਤੁਸੀਂ ਆਪਦਾ ਇੰਜੋਏ ਕਰਿਓ, ਜਿੰਨਾ ਟਾਈਮ ਮਰਜ਼ੀ ਨੱਚਿਓ ਟੱਪਿਓ, ਘਰੇ ਆਇਓ, ਠੀਕ ਹੈ। ਆਹ ਰੀਜਨ ਸੀਗਾ ਮੇਨ, ਹੋਰ ਕੋਈ ਰੀਜ਼ਨ ਨਹੀਂ ਸੀਗਾ। ਤਾਂ ਤੁਹਾਡੇ ਮਨ 'ਚ ਜਿਨ੍ਹਾਂ ਦੇ 'ਚ ਵੀ ਸਵਾਲ ਸੀਗਾ ਵੀ ਜਾਣ ਕੇ ਨਹੀਂ ਬੁਲਾਏ ਹੋਣੇ ਜਾਂ ਇਹ ਵੋ ਵਗੈਰਾ ਵਗੈਰਾ, ਨਥਿੰਗ। ਸਾਡਾ ਬਹੁਤ ਵਧੀਆ ਗਾ ਸਾਰਾ ਪਰਿਵਾਰ, ਠੀਕ ਹੈ। ਬਸ ਗੱਲ ਕੀ ਆ, ਅਸੀਂ ਸਾਰੇ ਹੀ ਇੱਦਾਂ ਦੇ ਆ ਘਰ ਦੇ ਵਿੱਚ ਵੀ ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਲਈ ਨਹੀਂ ਵਧੀਆ ਲੱਗਦਾ ਤਾਂ ਕੋਈ ਚੱਕਰ ਨਹੀਂ ਹੈਗਾ, ਅਸੀਂ ਬਾਹਲਾ ਕੋਈ ਉਹ ਨਹੀਂ ਕਰਦੇ ਹੁੰਦੇ। ਜਿਵੇਂ ਜੇ ਮੰਮੀ ਡੈਡੀ ਨੇ ਪਾਰਟੀ 'ਤੇ ਨਹੀਂ ਜਾਣਾ, ਠੀਕ ਆ, ਤਾਂ ਮੰਮੀ ਡੈਡੀ ਦਾ ਡਿਸੀਜਨ ਹੁੰਦਾ। ਬਟ ਹਾਂ, ਇੰਨਾ ਕੁ ਆ ਸਾਡੇ ਪਰਿਵਾਰ ਦੇ ਵਿੱਚ ਵੀ ਅਸੀਂ ਹਰ ਇੱਕ ਚੀਜ਼ ਪੁੱਛ ਕੇ ਕਰਨੀ ਆ ਮੰਮੀ ਡੈਡੀ ਤੋਂ।
ਜਿਹੜੀ ਪਾਰਟੀ ਰੱਖੀ ਸੀ, ਉਹ ਵੀ ਅਸੀਂ ਮੰਮੀ ਡੈਡੀ ਤੋਂ ਪੁੱਛ ਕੇ ਰੱਖੀ ਵੀ ਮੰਮੀ, ਅਸੀਂ ਪਾਰਟੀ ਕਰ ਲਈਏ ਐਨੀਵਰਸਰੀ ਦੀ, ਐਵੇਂ ਪਲਾਨ ਕੀਤੀ ਆ ਵੀ ਐਂ ਫਰੈਂਡਸ ਨਾਲ। ਤਾਂ ਮੰਮੀ ਡੈਡੀ ਦਾ ਸੀਗਾ ਵੀ ਹਾਂ ਪੁੱਤ, ਤੁਸੀਂ ਕਰ ਲਓ, ਬਟ ਅਸੀਂ ਕੀ ਕਰਾਂਗੇ ਜਾ ਕੇ, ਠੀਕ ਆ, ਤੁਹਾਨੂੰ ਪਤਾ ਵੀ ਬਾਹਰ ਨਾ ਹੀ ਤਾਂ ਅਸੀਂ ਖਾਣਾ ਖਾਣਾ ਹੁੰਦਾ, ਤੁਸੀਂ ਫਰੈਂਡ ਸਰਕਲ ਵਧੀਆ ਇੰਜੋਏ ਕਰਿਓ ਤੇ ਸ਼ਾਮ ਨੂੰ ਆ ਜਾਇਓ। ਆਹ ਹੁੰਦਾ ਗਾ ਬਈ, ਸਾਡੀ ਇੱਦਾਂ ਸਿਸਟਮ ਚੱਲਦਾ ਗਾ। ਸੋ ਤਾਂ ਕਰਕੇ ਤੇ ਡਿੱਖਾਂ ਵਾਲਿਆਂ ਚੋਂ ਮੇਰਾ ਭਰਾ ਵੀ ਘੱਟ ਵੱਧ ਹੀ, ਉਹ ਆਪਦੇ ਫਰੈਂਡਸ ਨਾਲ ਜ਼ਿਆਦਾ ਪਾਰਟੀ ਕਰਕੇ ਖੁਸ਼ ਆ, ਤਾਂ ਕਰਕੇ ਮੰਮੀ ਡੈਡੀ ਤਾਂ ਆਉਂਦੇ ਹੀ ਨਹੀਂ ਹੁੰਦੇ। ਛੋਟੀ ਭੈਣ ਨੂੰ ਮੇਰੀ ਨੂੰ ਜ਼ਰੂਰ ਐਵੇਂ ਚਾਅ ਹੁੰਦਾ ਗਾ ਵੀ ਮੈਂ ਜਾਵਾਂ, ਤਾਂ ਮੈਂ ਉਹਨੂੰ ਬੁਲਾ ਲਿਆ ਸੀਗਾ, ਫਿਰ ਉਹ ਆ ਗਈ ਸੀ, ਠੀਕ ਹੈ। ਬਾਕੀ ਸਾਡੇ ਫਰੈਂਡ ਸਰਕਲ ਸੀਗਾ ਤੇ ਕਾਫੀ ਜਾਣੇ ਫਰੈਂਡਸ ਸਾਡੇ ਜਿਹੜੇ ਸੀਗੇ, ਦੋ ਤਿੰਨ ਜਾਣੇ ਬਿਮਾਰ ਸੀਗੇ ਉਸ ਦਿਨ ਤੇ ਦੋ ਤਿੰਨ ਜਾਣਿਆਂ ਨੂੰ ਕੰਮ ਸੀ, ਵਿਆਹ ਸੀ, ਅਲੱਗ ਫੰਕਸ਼ਨ ਸੀ, ਤਾਂ ਨਹੀਂ ਉਹ ਆ ਪਾਏ। ਬਸ ਆਹ ਚੀਜ਼ ਸੀਗਾ। ਤੇ ਹੋਰ ਜਿਹੜੀ ਚੀਜ਼ ਸੀ, ਇੱਕ ਤੁਸੀਂ ਸਵਾਲ ਕੀਤਾ ਸੀਗਾ ਵੀ ਦੀਦੀ ਜੁਝਾਰ ਦਾ ਜਿਹੜਾ ਜੂੜਾ ਗਾ ਵੀ ਉਹ ਸਾਨੂੰ ਕਰਕੇ ਦਿਖਾਇਓ ਜਦੋਂ ਵੀ ਤੁਸੀਂ ਦੁਬਾਰਾ ਕਰੋਗੇ। ਮੰਮੀ ਨੇ ਕੀਤਾ ਸੀਗਾ ਬਈ ਉਹਦਾ ਜੂੜਾ, ਤੇ ਜਦੋਂ ਵੀ ਹੁਣ ਮੰਮੀ ਦੁਬਾਰੇ ਬਣਾਉਣਗੇ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਪ੍ਰੋਪਰ ਬਣਾ ਕੇ, ਠੀਕ ਹੈ। ਤੇ ਇੱਕ ਕੁੜੀ ਨੇ ਕਿਹਾ ਸੀ, ਦੀਦੀ ਤੁਹਾਡੀ ਲਵ ਮੈਰਿਜ ਆ ਕਿ ਅਰੇਂਜ? ਬਾਈ ਸਾਡੀ ਅਰੇਂਜ ਮੈਰਿਜ ਆ, ਬਟ ਸਾਡੇ ਪਰਿਵਾਰ ਪਹਿਲਾਂ ਤੋਂ ਹੀ ਇੱਕ ਦੂਸਰੇ ਨੂੰ ਜਾਣਦੇ ਸੀਗੇ। ਮਤਲਬ ਜਿਹੜੇ ਰਿੱਕੀ ਦੇ ਮੰਮਾ ਨੇ, ਠੀਕ ਹੈ, ਉਹ ਮੇਰੇ ਸਕੇ ਭੂਆ ਜੀ ਦੇ ਨਣਦ ਨੇ। ਮਤਲਬ ਰਿੱਕੀ ਦੇ ਜਿਹੜੀ ਮਾਮੀ ਆ, ਸਕੀ ਮਾਮੀ, ਉਹ ਮੇਰੇ ਸਕੇ ਭੂਆ ਜੀ ਨੇ, ਠੀਕ ਹੈ। ਤਾਂ ਮੇਰੇ ਭੂਆ ਫੁੱਫੜ ਨੇ ਰਿਸ਼ਤਾ ਕਰਾਇਆ ਸੀ ਆਪਣੇ ਦੋਹਤੇ ਨੂੰ, ਰਿੱਕੀ ਉਹਨਾਂ ਦਾ ਦੋਹਤਾ ਗਾ। ਤਾਂ ਸਾਡੀ ਅਰੇਂਜ ਮੈਰਿਜ ਹੀ ਸੀਗੀ, ਬਟ ਸਾਡੇ ਮੇਰੇ ਦਾਦਾ ਜੀ ਨੂੰ ਐਵੇਂ ਐਵੇਂ ਸੀਗਾ, ਮੇਰੇ ਦਾਦਾ ਜੀ ਪਹਿਲਾਂ ਤੋਂ ਜਾਣਦੇ ਸੀਗੇ, ਤਾਂ ਜਿਹੜੀ ਜਿੱਥੇ ਮੇਰੇ ਭੂਆ ਜੀ ਵਿਆਹੇ ਹੋਏ ਨੇ, ਠੀਕ ਹੈ, ਉੱਥੇ ਵੀ ਕੋਈ ਨਸ਼ਾ ਪੱਤਾ ਨਹੀਂ ਹੈਗਾ। ਮੇਰੇ ਦਾਦਾ ਜੀ ਨੂੰ ਸੀਗਾ ਵੀ ਐਵੇਂ ਕਰਕੇ ਵੀ ਭਾਈ ਪਾਲਾਂ ਦੇ ਦੋਨੇ ਮੁੰਡੇ ਆ ਤੇ ਵੀ ਇੱਕ ਮੁੰਡੇ ਨੂੰ ਜ਼ਰੂਰ ਵੀ ਮਾਣੇ ਦਾ ਰਿਸ਼ਤਾ ਕਰਾਇਓ, ਕਿਉਂਕਿ ਵੀ ਉਹ ਸਿਆਣੇ ਨੇ, ਨਸ਼ਾ ਪੱਤਾ ਨਹੀਂ ਕਰਦੇ, ਆਹ ਚੀਜ਼ ਸੀਗਾ। ਤਾਂ ਮੇਰੇ ਦਾਦਾ ਜੀ ਨੇ ਸਾਡਾ ਮੇਰਾ ਇੱਥੇ ਰਿਸ਼ਤਾ ਕਰਵਾਤਾ ਸੀਗਾ, ਠੀਕ ਆ। ਤੇ ਤੁਹਾਨੂੰ ਪਤਾ ਹੀ ਆ ਬਾਕੀ ਰਿੱਕੀ ਕਿੱਦਾਂ ਦਾ ਗਾ, ਪੂਰਾ ਘੈਂਟ ਬੰਦਾ ਗਾ, ਪੂਰਾ ਵਧੀਆ, ਬਹੁਤ ਜ਼ਿਆਦਾ ਸਪੋਰਟਿਵ ਆ, ਠੀਕ ਆ। ਤੇ ਬਸ ਫਿਰ ਬਾਕੀ ਸਾਰਿਆਂ ਨੂੰ ਤਾਂਹੀਓ ਸਾਰਿਆਂ ਨੂੰ ਐਵੇਂ ਲੱਗਦਾ ਹੁੰਦਾ ਵੀ ਸਾਡੀ ਲਵ ਮੈਰਿਜ ਆ, ਕਿਉਂਕਿ ਅਸੀਂ ਪਹਿਲਾਂ ਤੋਂ ਜਾਣਦੇ ਹਾਂ ਇੱਕ ਦੂਸਰੇ ਨੂੰ। ਆਹ ਚੀਜ਼ ਆ ਬਸ, ਅਸੀਂ ਪਹਿਲਾਂ ਤੋਂ ਜਾਣਦੇ ਹਾਂ, ਸਾਡੇ ਪਰਿਵਾਰ ਜਾਣਦੇ ਆ ਪਹਿਲਾਂ ਤੋਂ। ਜਿਵੇਂ ਮੇਰੇ ਚਾਚਾ ਜੀ ਦੇ, ਮੇਰੇ ਭੂਆ ਜੀ ਦੇ ਵਿਆਹ ਰਿੱਕੀ ਵਰਗੇ ਗਏ ਹੋਏ ਨੇ, ਠੀਕ ਆ, ਮੰਮੀ ਡੈਡੀ ਘੁੰਸ ਵਾਲੇ ਗਏ ਹੋਏ ਨੇ, ਪਹਿਲਾਂ ਤੋਂ ਹੀ ਜਾਣਦੇ ਆ। ਜਦੋਂ ਮਤਲਬ ਕਿ ਮੈਂ ਪੜ੍ਹਦੀ ਹੁੰਦੀ ਸੀਗੀ, ਮੈਂ ਤੇ ਭੂਆ ਕੋਲੇ ਆਉਂਦੀ ਸੀ ਤਾਂ ਇਹ ਸਾਰੇ ਆਉਂਦੇ ਹੀ ਹੁੰਦੇ ਸੀ। ਪਹਿਲਾਂ ਤਾਂ ਮੈਂ ਤਾਂ ਮਤਲਬ ਕਿ ਇਹ ਆਪਾਂ ਨੂੰ ਹੁੰਦਾ ਨਾ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ ਰਿਸ਼ਤੇ ਦਾ, ਹੈ ਨਾ, ਵੀ ਰਿਸ਼ਤਾ ਹੋ ਜਾਣਾ ਗਾ। ਮੈਂ ਮੰਮੀ ਨੂੰ, ਜਿਹੜੇ ਮੇਰੇ ਹੁਣ ਸੱਸ ਮੰਮੀ ਨੇ, ਉਹਨਾਂ ਨੂੰ ਮੈਂ ਭੂਆ ਕਹਿੰਦੀ ਹੁੰਦੀ ਸੀ ਤੇ ਰਿੱਕੀ ਨੂੰ ਤੇ ਰਾਜੂ ਵੀਰੇ ਨੂੰ, ਇਹਨਾਂ ਨੂੰ ਮੈਂ ਵੀਰਾ ਕਹਿੰਦੀ ਹੁੰਦੀ ਸੀਗੀ, ਕਿਉਂਕਿ ਦਮਨ ਵੀਰਾ ਕਹਿੰਦੀ ਸੀ ਤਾਂ ਮੈਂ ਵੀ ਵੀਰਾ ਕਹਿੰਦੀ ਸੀਗੀ। ਪਰ ਫਿਰ ਤੁਹਾਨੂੰ ਪਤਾ ਹੀ ਆ ਰਿਸ਼ਤਾ ਕੀ ਬਣ ਜਾਂਦਾ ਹੁੰਦਾ, ਹੈ ਨਾ। ਜਦੋਂ ਰਿਸ਼ਤਾ ਹੋ ਗਿਆ, ਵਿਆਹ ਹੋ ਗਿਆ, ਚਲੋ ਜੀ ਹੁਣ ਆਪਾਂ ਹੈਪੀ ਹੈਪੀ ਹਾਂ। ਤੇ ਇੱਕ ਤੁਸੀਂ ਸਵਾਲ ਕੀਤਾ ਸੀ ਵੀ ਤਕਦੀਰ ਬਹੁਤ ਕਿਊਟ ਆ, ਬਟ ਉਹਨੂੰ ਪਤਾ ਅਸਲ 'ਚ ਕੀ ਆ, ਤਕਦੀਰ ਨਾ ਉਹ ਨਾ ਤਾਂ ਪੈਰਾਂ 'ਚ ਸ਼ੂ ਪਵਾਉਂਦੀ ਆ। ਉਹਦੇ ਕੋਲ ਮੈਨੂੰ ਲੱਗਦਾ ਵੀ ਇੰਨੇ ਕੁ ਜ਼ਿਆਦਾ ਸ਼ੂ ਨੇ, ਇੰਨੇ ਕੁ ਜ਼ਿਆਦਾ ਕੱਪੜੇ ਨੇ, ਬਟ ਉਹਨੇ ਉਹੀ ਕੱਪੜਾ ਪਾਉਣਾ ਜਿਹਦੇ ਵਿੱਚ ਉਹ ਕੰਫਰਟੇਬਲ ਆ, ਜਿਹਦੇ ਵਿੱਚ ਉਹ ਬਹੁਤ ਕੰਮ। ਲਓ ਵੀ, ਤੁਹਾਡੇ ਸਾਰੇ ਸਵਾਲਾਂ ਦੇ ਆਪਾਂ ਜਵਾਬ ਦੇ ਤੇ, ਠੀਕ ਆ। ਜਿੰਨੇ ਵੀ ਤੁਹਾਡੇ Anniversary ਨੂੰ ਲੈ ਕੇ ਸਵਾਲ ਸੀਗੇ, ਮੇਨ ਇੱਕੋ ਹੀ ਸਵਾਲ ਸੀਗਾ ਤੁਹਾਡਾ ਜ਼ਿਆਦਾ ਤਾਂ ਵੀ ਦੀਦੀ ਮੰਮੀ ਪਾਪਾ ਨੂੰ ਕਿਉਂ ਨਹੀਂ ਬੁਲਾਇਆ, ਠੀਕ ਹੈ। ਕੁਛ ਕੁ ਆਹੀ ਰੀਜ਼ਨ ਹੁੰਦੇ ਆ ਬਈ, ਹੋਰ ਨਹੀਂ ਕੋਈ ਬਾਹਲਾ ਵੱਡਾ ਮੁੱਦਾ ਨਹੀਂ ਹੈਗਾ। ਆਪਣੇ ਆਪਾਂ ਵੀ ਫਿਰ ਇੱਕ ਇਹ ਹੁੰਦਾ ਗਾ ਵੀ ਜਿਵੇਂ ਆਪਣੇ ਮਾਂ ਬਾਪ ਖੁਸ਼ ਨੇ, ਮੈਨੂੰ ਲੱਗਦਾ ਹੁੰਦਾ ਆਪਾਂ ਨੂੰ ਉਵੇਂ। ਹਾਂ, ਜੇ ਸਾਡੇ ਮੰਮੀ ਡੈਡੀ ਕਹਿ ਦੇਣ ਵੀ ਪਾਰਟੀ ਨਹੀਂ ਕਰਨੀ ਤਾਂ ਫਿਰ ਹੁੰਦੀ ਵੀ ਨਹੀਂ ਹੈਗੀ, ਇਹ ਚੀਜ਼ ਹੁੰਦੀ ਆ, ਠੀਕ ਹੈ। ਅਤੇ ਹੁਣ ਆਪਾਂ ਕੰਮ ਆਪਣਾ ਨਿਬੜ ਗਿਆ ਸਾਰਾ, ਠੀਕ ਆ। ਤਾਂ ਹੁਣ ਆਪਾਂ ਬਾਜ਼ਾਰ ਦੇ ਇੱਕ ਦੋ ਕੰਮ ਕਰਕੇ ਆਉਣੇ ਨੇ। ਰਿੱਕੀ ਸੁੱਤੇ ਪਏ ਨੇ, ਜੁਝਾਰ ਸਿੰਘ ਵੀ ਸੋ ਰਹੇ ਨੇ, ਮੈਂ ਇਹਦੇ ਕੋਲੇ ਬੈਠੀ ਹਾਂ ਵੀ ਕਿਤੇ ਇਹ ਉੱਠ ਨਾ ਪਵੇ, ਕਿਉਂਕਿ ਮੈਂ ਇਹਨੂੰ ਵਾਕਰ ਦੇ ਵਿੱਚ ਪਾਇਆ ਹੋਇਆ। ਕਈ ਵਾਰ ਜਵਾਕ ਉੱਠ ਕੇ ਡਿੱਗ ਜੇ ਹੈ ਨਾ, ਸੱਟ ਸੁੱਟ ਨਾ ਲੱਗ ਜੇ, ਡਰ ਹੀ ਲੱਗਦਾ ਰਹਿੰਦਾ, ਕਿਉਂਕਿ ਹੁਣ ਠੰਡ ਤੁਹਾਨੂੰ ਪਤਾ ਵੀ ਸੁੱਕੀ ਜਿਹੀ ਠੰਡ ਆ, ਜਾਂਦੀ ਜਾਂਦੀ ਮਰ ਜਾਂਦੀ ਹੁੰਦੀ ਆ। ਤਾਂ ਆਪਦੇ ਜਵਾਕਾਂ ਨੂੰ ਬਈ ਤੁਸੀਂ ਵੀ ਬਚਾ ਕੇ ਰੱਖੋ, ਆਪਾਂ ਵੀ ਇਹਨੂੰ ਪੂਰਾ ਬਚਾ ਕੇ ਰੱਖਿਆ ਗਾ। ਬਾਕੀ ਸੂਟ ਆਇਆ ਹੈਂਡ ਵਰਕ ਵਾਲਾ ਹੋ ਕੇ ਰੈਡੀ, ਇੱਕ ਨਵਾਂ ਨਵਾਂ ਡਿਜ਼ਾਈਨ ਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਮੈਨੂੰ ਐਂ ਸੀ ਵੀ ਤੁਹਾਡੇ ਨਾਲ ਸਾਰਿਆਂ ਨਾਲ ਜ਼ਰੂਰ ਸ਼ੇਅਰ ਕਰੂੰਗੀ। ਖੀਨ ਕਾਪ 'ਤੇ ਬਣਿਆ ਹੋਇਆ ਮੈਂ ਦਿਖਾਉਣੀ ਆ ਤੁਹਾਨੂੰ। ਲੋ ਬਈ, ਆਹ ਵਾਲਾ ਡਿਜ਼ਾਈਨ ਬਣ ਕੇ ਆਇਆ ਗਾ ਬਈ। ਆਹ ਹੈਗਾ ਘੇਰੇ 'ਤੇ ਵਰਕ, ਠੀਕ ਹੈ, ਤੇ ਆਹ ਉੱਪਰ ਗਲਾ ਬਣਿਆ ਹੋਇਆ ਗੋਲ, ਠੀਕ ਹੈ। ਆਹ ਆ ਗਈਆਂ ਦੋ ਕਲੀਆਂ ਇਹ 'ਤੇ, ਆਹ ਵਿੱਚ ਵੀ ਸਾਰਾ ਵਰਕ ਆ। ਆਹ ਆ ਗਿਆ ਸਲਵਾਰ ਤੇ ਬਾਟਮ ਤੇ ਵਰਕ, ਠੀਕ ਹੈ, ਤੇ ਇਹਦੇ ਪਿੱਛੇ ਸੇਮ ਵਰਕ ਆ ਗਿਆ ਇਹ ਬਾਂਹ ਤੇ। ਜੇ ਤੁਸੀਂ ਇੱਦਾਂ ਇਕੱਲਾ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਇਕੱਲਾ ਵਰਕ ਵੀ ਕਰਵਾ ਸਕਦੇ ਹੋ। ਇਹ ਕਲਾਇੰਟ ਨੇ ਇਕੱਲਾ ਵਰਕ ਕਰਵਾਇਆ ਬਈ, ਤੇ ਆਪਾਂ ਇਹ ਅੱਜ ਡਿਸਪੈਚ ਕਰਨਾ ਗਾ। ਵਰਕ ਹੋ ਗਿਆ ਡਨ, ਬਸ ਫੋਟੋ ਵੀਡੀਓ ਬਣਾਉਣ ਵਾਲੀ ਰਹਿ ਗਈ ਇਹਦੀ, ਉਹ ਆਪਾਂ ਬਣਾ ਲੈਂਦੇ ਹਾਂ। ਕਿਸੇ ਨੇ ਇਕੱਲਾ ਵਰਕ ਕਰਾਉਣਾ ਹੁੰਦਾ ਇੱਦਾਂ ਦਾ ਹਲਕਾ ਕੋਈ ਵੀ ਡਿਜ਼ਾਈਨ, ਇਕੱਲਾ ਵਰਕ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ, ਕੋਈ ਚੱਕਰ ਨਹੀਂ। ਪਾਪਾ ਲੋ ਬਈ, ਅਸੀਂ ਬੁਟੀਕ ਦਾ ਕੰਮ ਫਿਨਿਸ਼ ਕਰਕੇ ਹੁਣ ਆਪਾਂ ਚੱਲੇ ਆ ਘਰ ਨੂੰ। ਰਿੱਕੀ ਦਾ ਬਲੱਡ ਵੱਧਦਾ ਹੁੰਦਾ, ਪਹਿਲੀ ਵਾਰ ਰਿੱਕੀ ਦਾ ਬਲੱਡ ਘਟਿਆ। ਸ਼ੁਕਰ ਆ ਤੁਹਾਡਾ ਬਲੱਡ ਘਟਿਆ, ਕਿਉਂਕਿ ਵਧਿਆ ਬਹੁਤ ਮਾੜਾ ਹੁੰਦਾ ਤੇ ਘਟਿਆ ਵੀ ਬਾਹਲਾ ਮਾੜਾ ਹੁੰਦਾ, ਪਰ ਥੋੜਾ ਘਟਿਆ, ਵਧਿਆ ਨਹੀਂ ਹੈਗਾ, ਹੈਨਾ?
ਸੋਚਦੇ ਆ ਵੀ ਕਾਫੀ ਪੀ ਜਾਵੇ।
ਹਾਂ, ਸੋਚਦੇ ਆ ਵੀ ਸਟਰੋਂਗ ਜਿਹੀ ਕਾਫੀ ਪੀਤੀ ਜਾਵੇ ਤੇ ਰਿੱਕੀ ਨੂੰ ਕੀਤਾ ਜਾਵੇ ਸੈੱਟ, ਕਿਉਂਕਿ ਮੈਨੂੰ ਇਹਦਾ ਬੁਝਿਆ ਚਿਹਰਾ ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਮੈਨੂੰ ਇਦਾਂ ਲੱਗਦਾ ਹੁੰਦਾ ਵੀ ਮੇਰੇ ਵਾਂਗੂ ਚਿਹਰਾ ਖਿਲਿਆ ਰਵੇ ਮੇਰੇ ਘਰ ਵਾਲੇ ਦਾ। ਚਲੋ ਬਈ, ਹੁਣ ਆਪਾਂ ਜਾਂਦੇ ਆ ਸਾਡਾ ਆਊਟਲੈਟ ਤੋਂ ਜਾਂਦੇ ਜਾਂਦੇ ਕਾਫੀ ਪੀ ਕੇ ਜਾਈਏ। ਲਓ ਬਈ, ਕਾਫੀ ਪੀਣ ਦਾ ਪਲਾਨ ਬਣ ਗਿਆ ਬਈ। ਆਪਾਂ ਮੋੜ ਲਈ ਗੱਡੀ ਆਊਟਲੈਟ। ਜੇ ਕਿਤੇ ਵੀਰੋ ਆਊਟਲੈਟ ਨਾ ਹੁੰਦਾ ਨਾ,
ਅਸੀਂ ਬਹੁਤ ਬੋਰ ਹੋਣਾ।
ਅਸੀਂ ਬਹੁਤ ਬੋਰ ਹੋਣਾ ਸੀ।
ਖਰਚਾ ਹੀ ਬਹੁਤ ਕਰਨਾ ਸੀ ਅਸੀਂ।
ਹਾਂ।
ਚੰਡੀ ਚੰਡੀਗੜ੍ਹ ਜਾਂਦੇ ਸੀ, ਪਟਿਆਲੇ ਕੰਨੀ ਜਾਂਦੇ, ਭੁੱਚੋ ਜਾਂਦੇ, ਹਨਾ?
ਦੂਰ ਦੂਰ ਜਾਂਦੇ ਫਿਰ ਆਪਾਂ।
ਇਹ ਸਾਡੇ ਜਮਾਂ ਪਿੰਡਾਂ ਦੇ ਕੋਲੇ ਦੋ ਤਿੰਨ ਕਿਲੋਮੀਟਰ ਤੇ।
ਹਮ, ਦੇਖੋ ਗਾਇਸ, ਇਕੱਠ ਦੇਖੋ ਅੱਜ, ਦੇਖੋ ਗੱਡੀਆਂ ਦੇਖੋ ਅੱਜ।
ਚੱਲ ਗਈ ਗੇੜੀ ਲਾ ਗਈ।
ਚਲੋ ਗੇੜੀ ਲਾ ਕੇ ਆਉਣੇ ਅੱਜ, ਦੇਖਦੇ ਆ ਕੀ ਆ। ਦੇਖੋ ਬਾਈ, ਅੱਜ ਤਾਂ ਇੰਨਾ ਕੁ ਜ਼ਿਆਦਾ ਇਕੱਠ ਆ ਨਾ, ਨਜਾਇਜ਼। ਆ ਦੇਖੋ, ਆਹੀ ਦੇਖ ਲਓ ਡਰਾਈਵ ਥਰੂ ਚ ਹੀ।
ਹੋਰ ਕਿਤੇ ਗੱਡੀ ਖੜਾਉਣ ਨੂੰ ਥਾਂ ਨਹੀਂ ਹੈਗਾ।
ਆਹ ਦੇਖੋ, ਦੇਖ ਰਿੱਕੀ, ਦੇਖੋ ਦੇਖੋ ਬਈ ਕਿੰਨਾ ਜ਼ਿਆਦਾ ਜਾਮ।
ਜਾਮ ਲੱਗਿਆ ਹੋਇਆ ਬਹੁਤ ਵੱਡਾ।
ਬਹੁਤ ਵੱਡਾ ਜਾਮ ਲੱਗਿਆ ਹੋਇਆ।
ਗੱਡੀ ਵਾਪਸ ਮੋੜ ਲਈ ਹੈ।
ਇਸ ਲਈ ਗੱਡੀ ਅਸੀਂ ਵਾਪਸ ਮੋੜ ਲਈ ਗਈ ਹੈ। ਠੀਕ ਹੈ ਵੀ ਰਹਿਣ ਦਿਓ, ਇੱਧਰ ਨੂੰ ਜਾ ਕੇ ਦੇਖੀਏ। ਲਓ ਬਈ, ਆਪਾਂ ਰੁਕੇ ਹੋਏ ਹਾਂ ਹੁਣ ਕੌਫੀ ਲੈਣ ਵਾਸਤੇ। ਡਰਾਈਵ ਥਰੂ ਆਪਾਂ ਆਰਡਰ ਕਰਤੀ ਸੀਗੀ। ਠੀਕ ਹੈ, ਵੀਰੇ ਹੋਰੀ ਬਣਾਈ ਜਾਂਦੇ ਨੇ ਮੈਕਡੋਨਲਡ ਤੋਂ। ਕੌਫੀ ਲੈ ਕੇ ਹੋ ਜਾਂਗੇ ਅਸੀਂ ਫਰਾਰ। ਹਾ ਲਓ ਬਈ, ਆਪਾਂ ਪਹੁੰਚ ਗਏ ਘਰ।
ਹੋਰ।
ਆ ਦੇਖ ਲਓ, ਬਾਜਾ ਆਇਆ ਆ ਘਰਾਂ 'ਚ ਉਤਰਨ ਸਾਰ ਗੱਡੀ 'ਚੋਂ ਲਾਲ ਗੱਲੂ ਜਾ
ਹੋਰ
ਹੰਬਾਤੀ ਦਾਦੀ।
ਗੋਡਿਆਂ ਨਾਲ ਨਹੀਂ ਮਨਪ੍ਰੀਤ ਲੈ ਕੇ ਨਾ ਤੁਰਿਆ ਨਹੀਂ ਜਾਂਦਾ, ਉਹ ਚੌਂਕੜੀ ਨਹੀਂ ਚੜਿਆ ਜਾਂਦਾ।
ਜੁਝਾਰ ਚਲਾ ਗਿਆ ਆਪਦੀ ਫੇਵਰੇਟ ਪਲੇਸ ਤੇ। ਹੋਰ ਮੰਮੀ, ਭੂਆ ਵਰਗੇ ਠੀਕ ਸੀ ਸਾਰੇ?
ਹਾਂ, ਸਾਰੇ ਵਧੀਆ ਸੀ ਪੁੱਤ।
ਠੀਕ ਹੈ ਭਾਈ, ਵਧੀਆ ਚਾਹੀਦੇ ਆ। ਲੱਡੂ ਕੌਣ ਲਿਆ? ਤਿਲ ਬੇਸਨ ਲੱਡੂ।
ਉਹ ਮਨ ਸਾਨੂੰ ਉੱਠ ਜਾਂਦੇ ਤੇ ਹੁਣ ਰਾਤ ਉੱਥੇ।
ਅੱਛਾ, ਕਿੱਥੇ?
ਭੁੱਲ ਜਾਂਦੇ ਹੈਂ? ਦਵਾਈ ਲੈਣ ਗਏ ਨੇ। ਕਹਿੰਦੀ ਮੈਂ ਕਿਹਾ ਸੀ ਵੀ ਤੇਰੇ ਮਾਮੇ ਕੋਲੇ ਵਗ ਜਾ ਕਰਦੇ ਨੇ।
ਉੱਥੇ ਹੁੰਦਾ ਕੌਣ ਹੁੰਦਾ ਉੱਥੇ?
ਹਾਂ, ਅਮਨਦੀਪ।
ਮਿਲ ਗਈ ਛੁੱਟੀ ਅੱਜ ਮੰਮੀ?
ਹਰ ਦਿਨ।
ਚਾਹ ਚੂਹ ਪੀਂਦਾ ਨਹੀਂ ਉੱਥੇ ਹੋਟਲ ਦੀ। ਕਹਿੰਦੀ ਮੈਂ ਕਿਹਾ ਤੇਰੇ ਮਾਮੇ ਕੋਲੇ ਜਾ ਕੇ ਪੀ ਲਿਆ ਕਰ।
ਹਾਂ, ਉੱਥੇ
ਕਹਿ ਤਾਂ ਵੀ ਘਰੇ ਲੈ ਜਾਓ।
ਮੈਂ ਕਰ ਲੂੰਗਾ ਆਪਣੀ ਕੱਲ ਨੂੰ ਫੋਨ ਵੀ ਆ ਕੇ ਚਾਹ ਪੀ ਕੇ ਜਾਇਆ ਕਰ।
ਹਾਂ, ਉਹ ਤਾਂ ਜਵਾਬ ਵਗ ਗਿਆ ਕਹਿੰਦਾ।
ਖੇਡ ਲੈ, ਇੰਨੇ ਕਿਉਂ ਖੇਡ ਲੈ? ਊਂ ਕੀ ਥੋੜਾ ਜਿਹਾ ਹੋਰ ਖੇਡੋ। ਮੰਮੀ ਸੱਚ ਐਪਲ ਦੀ ਰੈਸਪੀ ਵੀ ਦੱਸਣੀ ਹੈ ਤੁਸੀਂ ਇੱਕ ਦਿਨ, ਐਪਲ ਖੀਰ ਦੀ ਤੜਕੇ ਰੈਸਪੀ ਬਣਾ ਕੇ ਦੱਸਣੀ ਆ ਗਾਈਜ਼ ਵੀਰਿਆਂ ਨੂੰ, ਯੂਟਿਊਬਰਸ ਨੂੰ। ਲੋ ਬਈ, ਮੰਮੀ ਬਣਾ ਰਹੀ ਹੈ ਭੁਰਜੀ ਭੁਰਜੀ ਭੁਰਜੀ। ਕੀ ਹੋ ਗਿਆ? ਕੀ ਗੱਲ ਆ?
ਇਹਦੇ ਕੱਪੜੇ ਬਾਹਲੇ ਮੋਟੇ ਨੇ, ਉਹ ਤੋਂ ਇੱਕ ਅੱਧਾ ਲਾ ਦੇ।
ਦੇਖੀ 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 ਮੰਮੀ, ਦੇਖੀ ਦੇਖੀ।
ਬਾਹਲਾ ਕੁਛ ਹੈ।
ਹਾਂਜੀ ਬਈ, ਇਹ ਸੀਗਾ ਆਪਣਾ ਅੱਜ ਦਾ ਬਲੌਗ। ਤੁਹਾਡੇ ਸਾਰੇ ਸਵਾਲਾਂ ਦੇ ਆਪਾਂ ਜਵਾਬ ਦੇਣੇ ਸੀ, ਆਪਾਂ ਦੇਤੇ ਆ। ਉਮੀਦ ਕਰਦੇ ਹਾਂ ਤੁਹਾਨੂੰ ਮੇਰਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ। ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। Bye bye.